ਬਸੀ ਪਠਾਣਾ ਪੁਲਿਸ ਵੱਲੋਂ ਚੰਡੀਗੜ੍ਹ 'ਚ ਵਿਕਣਯੋਗ ਸ਼ਰਾਬ ਦੀਆਂ ਅ, ਪੈਂਹਠ ਪੇਟੀਆਂ ਅਤੇ ਬੀਅਰ ਦੀਆਂ ਪੰਜਾਹ ਪੇਟੀਆਂ ਸਣੇ ਇੱਕ ਕੈਂਟਰ ਚਾਲਕ ਨੂੰ ਕਾਬੂ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ, ਇਸ ਸਮੇਂ ਦੀ ਵੱਡੀ ਖਬਰ ਆ ਰਹੀ ਹੈ, ਚੰਡੀਗੜ੍ਹ 'ਚੋਂ ਵਿਕਣਯੋਗ ਸ਼ਰਾਬ ਦੀਆਂ ਪੈਂਹਠ ਪੇਟੀਆਂ ਅਤੇ ਪੰਜਾਹ ਪੇਟੀਆਂ ਜਿਹੜੀਆਂ ਨੇ ਉਹ ਬੀਅਰ ਦੀਆਂ ਨੇ ਤੇ ਚਾਲਕ ਨੂੰ, ਕੈਂਟਰ ਚਾਲਕ ਨੂੰ ਮੌਕੇ ਤੇ ਹੀ ਜਿਹੜਾ ਹੈ ਉਹ ਕਾਬੂ ਕੀਤਾ ਗਿਆ ਹੈ। ਤੇ ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਬਸੀ ਪਠਾਣਾ ਮੋਹਿਤ ਸਿੰਗਲਾ ਨੇ ਦੱਸਿਆ ਹੈ ਕਿ ਥਾਣਾ ਬਸੀ ਪਠਾਣਾ ਦੇ ਐਸਐਚਓ ਨਰਿੰਦਰਪਾਲ ਸਿੰਘ ਦੀ ਨਿਗਰਾਨੀ ਹੇਠ ਥਾਣਾ ਬਸੀ ਪਠਾਣਾ ਦੀ ਇੱਕ ਪੁਲਿਸ ਪਾਰਟੀ ਵੱਲੋਂ ਜਿਹੜਾ ਹੈ ਸ਼ਹੀਦਗੜ੍ਹ ਟੀ ਪੁਆਇੰਟ ਨਜ਼ਦੀਕ ਕੈਂਟਰ ਨੂੰ ਚੈਕਿੰਗ ਲਈ ਰੋਕਿਆ ਗਿਆ ਸੀ, ਜਿਸ ਦੀ ਤਲਾਸ਼ੀ ਦੌਰਾਨ ਕੈਂਟਰ ਚੋਂ ਚੰਡੀਗੜ੍ਹ 'ਚ ਵਿਕਣਯੋਗ ਪੈਂਹਠ ਪੇਟੀਆਂ ਸ਼ਰਾਬ ਦੀਆਂ ਤੇ ਅ, ਪੰਜਾਹ ਪੇਟੀਆਂ ਜਿਹੜੀਆਂ ਨੇ ਬੀਅਰ ਦੀਆਂ ਉਹ ਬਰਾਮਦ ਹੋਈਆਂ ਨੇ। ਇਸ ਦੇ ਨਾਲ ਹੀ ਉਹਨਾਂ ਨੇ ਜਾਣਕਾਰੀ ਸਾਂਝੀ ਕਰਦੇ ਹੋਏ ਦੱਸਿਆ ਹੈ ਕਿ ਕੈਂਟਰ ਚਾਲਕ ਰਾਜੇਸ਼ ਠਾਕੁਰ ਅਤੇ ਜਗਦੀਸ਼ ਕੁਮਾਰ ਚੌਹਾਨ ਵਾਸੀਆਂ ਹਿਮਾਚਲ ਪ੍ਰਦੇਸ਼ ਵਿਰੁੱਧ ਥਾਣਾ ਬਸੀ ਪਠਾਣਾ ਵਿਖੇ ਮੁਕੱਦਮਾ ਜਿਹੜਾ ਹੈ ਉਹ ਦਰਜ ਕਰ ਲਿਆ ਹੈ ਅਤੇ ਕੈਂਟਰ ਚਾਲਕ ਰਾਜੇਸ਼ ਠਾਕੁਰ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ।
ਜੀ, ਮਾਨਯੋਗ ਐਸਐਸਪੀ ਸਾਹਿਬ ਫਤਿਹਗੜ੍ਹ ਸਾਹਿਬ ਜੀ ਦੀ ਡਾਇਰੈਕਸ਼ਨਸ ਤੇ ਅਤੇ ਮਾਨਯੋਗ ਐਸਪੀਡੀ ਸਾਹਿਬ ਜੀ ਦੀ ਗਾਈਡੈਂਸ ਦੇ ਅੰਡਰ ਨਸ਼ਿਆਂ ਦੇ ਵਿਰੁੱਧ ਜੋ ਅ, ਫਤਿਹਗੜ੍ਹ ਸਾਹਿਬ ਪੁਲਿਸ ਵੱਲੋਂ ਮੁਹਿੰਮ ਚਲਾਈ ਜਾ ਰਹੀ ਹੈ, ਇਸ ਦੇ ਅੰਡਰ ਕੱਲ੍ਹ ਸਵੇਰੇ ਬਾਰਾਂ ਅ, ਸਵਾ ਬਾਰਾਂ ਦੇ ਕਰੀਬ ਟੀ ਪੁਆਇੰਟ ਸ਼ਹੀਦਗੜ੍ਹ ਦੇ ਅ, ਕੋਲ ਨਾਕਾ ਲਗਾਇਆ ਹੋਇਆ ਸੀ ਬਸੀ ਪਠਾਣਾ ਪੁਲਿਸ ਸਟੇਸ਼ਨ ਵੱਲੋਂ। ਤਾਂ ਉੱਥੇ ਅਸੀਂ ਇੱਕ ਟਰੱਕ, ਹਿਮਾਚਲ ਦਾ ਨੰਬਰ ਲੱਗਿਆ ਹੋਇਆ ਜਿਹਦੇ 'ਤੇ, ਉਸ ਨੂੰ ਰੋਕਿਆ ਅਤੇ ਉਹਦੇ ਵਿੱਚ ਸਾਨੂੰ ਕਰੀਬ ਇੱਕ ਸੌ ਪੰਦਰਾਂ ਪੇਟੀਆਂ ਸ਼ਰਾਬ, ਜਿਹੜੀ for sale in Chandigarh only ਹੈ, ਉਹ ਮਿਲੀ ਅਤੇ ਉਹਦੇ ਉੱਤੇ ਕਾਰਵਾਈ ਕਰਦੇ ਹੋਏ F I R number ਸੋਲਾਂ ਡੇਟ ਅਠਾਈ ਦੋ ਦੋ ਹਜ਼ਾਰ ਚੌਵੀ ਰਜਿਸਟਰ ਕੀਤਾ ਗਿਆ ਜੀ, ਅੰਡਰ ਸੈਕਸ਼ਨ ਇਕਾਹਠ ਅਠੱਤਰ ਐਕਸਾਈਜ਼ ਐਕਟ।
ਜੀ ਸਰ, ਮਤਲਬ ਕਿ ਅੱਗੇ ਵੀ ਕੁਛ ਹੋਰ ਵੀ ਕਾਰਵਾਈ ਇਹਦੇ ਬਾਰੇ ਪਤਾ ਲੱਗੇਗਾ ਆਪਾਂ ਨੂੰ ਕੁਛ?
ਜੀ, ਇਹਦੇ ਵਿੱਚ ਟੋਟਲ ਦੋ ਦੋਸ਼ੀ ਨੇ ਜੀ।
ਜੀ।
ਇੱਕ ਦੋਸ਼ੀ ਅ, ਗ੍ਰਿਫਤਾਰ ਕਰ ਲਿਆ ਸੀ, ਰਜੇਸ਼ ਠਾਕੁਰ, ਹਿਮਾਚਲ ਦਾ ਰਹਿਣ ਵਾਲਾ ਹੈ।
ਜੀ।
ਤੇ ਇੱਕ ਜਿਹੜਾ ਜਿਸ ਦਾ ਇਹ ਸਮਾਨ ਲੈ ਕੇ ਜਾਂਦਾ ਹੈ, ਜਗਦੀਸ਼ ਕੁਮਾਰ ਚੌਹਾਨ, ਇਹ ਵੀ ਹਿਮਾਚਲ ਦਾ ਰਹਿਣ ਵਾਲਾ। ਇਸ ਨੂੰ ਅਸੀਂ ਨਾਮਜ਼ਦ ਕਰ ਲਿਆ ਹੈ। ਇਸ ਨੂੰ ਅਸੀਂ ਫੜਨ ਵਾਸਤੇ ਰੇਡ ਕਰ ਰਹੇ ਹਾਂ।
ਜੀ।
ਤੇ ਬਾਕੀ ਡਿਊਰਿੰਗ ਇਨਵੈਸਟੀਗੇਸ਼ਨ ਇਸ ਤੋਂ ਇਲਾਵਾ ਜੇ ਕੋਈ ਹੋਰ ਡਿਟੇਲ ਸਾਹਮਣੇ ਆਉਂਦੀ ਹੈ ਵੀ ਕਿੱਥੋਂ ਲੈ ਕੇ ਆਉਂਦੇ ਸੀਗੇ ਪਿੱਛੇ ਜਾਂ ਅੱਗੇ ਕਿਹਨੂੰ ਸੇਲ ਕਰਦੇ ਸੀ, ਉਹ ਤੁਹਾਡੇ ਨਾਲ ਅਸੀਂ ਸ਼ੇਅਰ ਕਰ ਦੇਵਾਂਗੇ।
ਜੀ।
ਜਿਹੜਾ ਜਗਦੀਸ਼ ਠਾਕੁਰ ਹੈ, ਇਹਦੇ ਤੇ ਪਹਿਲਾਂ ਵੀ ਪੰਜ ਤੋਂ ਵੱਧ ਮੁਕੱਦਮੇ ਸ਼ਰਾਬ ਦੇ ਅ, ਅ, ਦਰਜ ਨੇ ਜੀ ਉਹਦੇ।
ਜੀ ਜੀ, thank you.